ਕਰ ਰਹੇ ਆ, ਜਿੱਧਰ ਆਪਣੇ ਪਾਣੀ ਆਇਆ ਹੈ ਨਾ, ਤੇ ਉੱਧਰ ਲੈ ਕੇ ਜਾਣਾ ਆ। ਤੇ ਬਾਕੀ ਤੁਸੀਂ ਦੇਖੋ, ਠੀਕ ਆ, ਜਿੱਧਰ ਜਿੱਧਰ ਪਾਣੀ ਆਇਆ ਆ, ਜਿੱਦਾਂ ਫਿਲੌਰ ਬਿਲਗਾ ਹੋ ਗਿਆ, ਫਿਲੌਰ ਹੋ ਗਿਆ, ਠੀਕ ਆ। ਤੇ ਆਪਣੇ ਜਿਹੜੇ ਨਕੋਦਰ ਤੋਂ ਜਲੰਧਰ ਰੋਡ, ਠੀਕ ਆ, ਇੱਧਰ ਕਹਿੰਦੇ ਪਾਣੀ ਆਇਆ। ਬਾਕੀ ਤਿਆਰੀ ਚੱਲ ਰਹੀ ਆ, ਪੈਕਿੰਗ ਕਰਨ ਲੱਗੇ ਆ ਲੰਗਰ ਦੀ, ਠੀਕ ਆ। ਆਹ ਦਾਲਾਂ ਇੱਧਰੋਂ ਪਾਪਾ ਜੀ ਲੱਗਾ ਆ, ਪੈਕਿੰਗ ਕਰਨ ਲੱਗੇ ਆ ਲੰਗਰ ਦੀ, ਠੀਕ ਆ। ਉੱਧਰ ਵੀ ਕਰਨ ਲੱਗਾ ਆ ਪ੍ਰੀਤਮ ਭਾਜੀ, ਠੀਕ ਆ। ਇਹ ਹੁਣ ਪੈਕ ਹੋਊਗਾ ਥੋੜ੍ਹੇ ਟਾਈਮ ਤੱਕ ਫਿਰ, ਠੀਕ ਆ। ਜਿੱਥੇ ਵੀ ਹੈਗਾ ਆ ਪਾਣੀ ਆਇਆ ਆ, ਠੀਕ ਆ, ਸਾਰਾ ਹੀ ਉੱਥੇ ਆਪਾਂ ਲੈ ਕੇ ਜਾਣਾ, ਠੀਕ ਆ ਜੀ, ਹੈ ਨਾ। ਇਹ ਹੋ ਰਿਹਾ, ਉਹਨੂੰ ਕਰ ਰਹੇ ਆ, ਸਕਾਲ ਰਹੀ ਆ, ਠੰਡੀ ਹੋ ਰਹੀ ਆ, ਠੀਕ ਆ। ਇੱਧਰ ਵੀ ਇਹ ਸਾਰਾ ਆਪਾਂ ਉੱਥੇ ਲੈ ਕੇ ਜਾਣਾ, ਠੀਕ ਆ, ਜਿੱਧਰ ਪਾਣੀ ਆਇਆ ਆ। ਉਹ ਪ੍ਰੀਤਮ ਚਾਚਾ ਲੱਗਾ ਆ, ਹੈ ਨਾ। ਇੱਧਰ ਲੰਗਰ ਬਣ ਰਿਹਾ, ਸਾਰਾ ਲੰਗਰ ਬਣ ਰਿਹਾ, ਠੀਕ ਆ। ਭੀਮਾ ਚਾਹ ਬਣਾਉਣ ਲੱਗਾ ਆ ਉੱਧਰ ਸਾਰਾ ਹੀ, ਠੀਕ ਹੈ। ਬਾਕੀ ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲੈ ਕੇ ਜਾਂਦੇ ਹਾਂ ਹੁਣ ਆਪਾਂ ਉੱਥੇ ਲੰਗਰ, ਠੀਕ ਹੈ। ਪੈਕਿੰਗ ਹੋ ਰਹੀ ਆ, ਠੰਡੀ ਹੋ ਰਹੀ ਆ, ਠੀਕ ਹੈ। ਇਸ ਤੋਂ ਬਾਅਦ ਆਪਾਂ ਪੈਕ ਕਰ ਦੇਣੀ ਆ ਤੇ ਆਪਾਂ ਜਾਣਾ ਉੱਧਰ ਪਾਣੀ ਆਇਆ, ਉੱਧਰ ਲੰਗਰ ਲੈ ਕੇ, ਠੀਕ ਹੈ ਜੀ। ਤੇ ਬਾਕੀ ਤੁਹਾਡੇ ਸਾਹਮਣੇ ਹੀ ਆ ਪ੍ਰੀਤਮ ਚਾਚਾ ਉੱਧਰ ਲੰਗਰ ਪੱਕ ਰਿਹਾ, ਬੁੜੀਆਂ ਪਕਾ ਰਹੀਆਂ ਆ, ਬੀਬੀਆਂ, ਠੀਕ ਆ। ਤੇ ਬਾਕੀ ਤੁਹਾਨੂੰ ਟੱਕਰਦੇ ਆ ਬਲੌਗ ਦੇ ਵਿੱਚ, ਬਲੌਗ ਦੇਖਿਓ ਸਾਰਾ, ਠੀਕ ਆ। ਤੇ ਜਿਹੜੇ ਜਿੱਧਰ ਪਾਣੀ ਆਇਆ ਉਹਨਾਂ ਦੇ ਅਰਦਾਸ ਕਰਿਓ ਕਿ ਭਰਾ ਹਾਂ ਵੀ ਨੁਕਸਾਨ ਕਿਸੇ ਦਾ ਜ਼ਿਆਦਾ ਨਾ ਹੋਵੇ, ਹੈ ਨਾ, ਜਿੱਧਰ ਜਿੱਧਰ ਪਾਣੀ ਆਇਆ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।